ਹਾਂਜੀ, ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੁਹਾਡੇ ਆਪਣੇ ਚੈਨਲ ਤੇ ਸਵਾਗਤ ਹੈ ਜੀ। ਆਪਾਂ ਬਣਾਉਣ ਲੱਗੇ ਹਾਂ ਧਨੀਏ ਤੇ ਪੁਦੀਨੇ ਦੀ ਚਟਣੀ। ਧਨੀਆ ਤੇ ਪੁਦੀਨਾ ਆਪਾਂ ਨੇ ਤੋੜ ਕੇ, ਸਮਾਰ ਕੇ ਚੰਗੀ ਤਰ੍ਹਾਂ ਧੋ ਲਿਆ ਜੀ। ਤੇ ਇੱਧਰ ਆਪਾਂ ਨੇ ਲਿਆ ਇੱਕ ਖੀਰਾ, ਦੋ ਪਿਆਜ਼ ਨੇ, ਤਿੰਨ ਚਾਰ ਟੁਕੜੇ ਹੈਗੇ ਨੇ ਆਪਣੇ ਜੀ ਅਦਰਕ ਦੇ। ਆਪਾਂ ਸਾਰਾ ਸਮਾਨ ਜੀ ਇਹਦੇ ਵਿੱਚ ਪਾ ਲਾਂਗੇ।
ਉਹ ਪਹਿਲਾਂ ਢੱਕਣ ਲਾ ਲਓ।
ਚੀਜ਼ ਤਾਂ ਇਹ ਵਧੀਆ ਨਾ, ਮਿੰਟ 'ਚ ਹੀ ਹੋ ਜਾਂਦਾ। ਆਪਾਂ ਜੀ ਜਿਹੜਾ ਹੋਰ ਪੁਦੀਨਾ ਤੇ ਆਪਣਾ ਧਨੀਆ ਪਿਆ, ਉਹ ਵੀ ਵਿੱਚ ਐਡ ਕਰ ਦਾਂਗੇ।
ਜੀਰਾ ਵੀ ਪਾ ਲਓ। ਜੀਰਾ।
ਥੋੜਾ ਜਿਹਾ ਆਪਾਂ ਜੀ ਇਹਦੇ ਵਿੱਚ ਜੀਰਾ ਐਡ ਕਰ ਦਾਂਗੇ।
ਕਾਲਾ ਤੇ ਚਿੱਟਾ ਨਮਕ।
ਚਿੱਟਾ ਨਮਕ ਤੇ ਕਾਲਾ ਨਮਕ ਆਪਾਂ ਐਡ ਕਰ ਦਾਂਗੇ ਜੀ।
ਨਿੰਬੂ ਵੀ ਪਾਉਣਾ? ਨਿੰਬੂ ਵੀ ਨਹੀਂ, ਮਿਰਚ ਨਹੀਂ ਪਾਈ।
ਮਿਰਚਾਂ ਵੀ ਪਾਉਣੀਆਂ। ਆਪਾਂ ਇੰਨੀ ਕੁ ਮਿਰਚ ਪਾਵਾਂਗੇ, ਫਿਰ ਕੌੜੀ ਹੋ ਜਾਂਦੀ ਹੈ ਚਟਨੀ।
ਠੀਕ ਆ, ਆਪਾਂ ਪਾਈਏ ਥੋੜੀ ਜਿਹੀ ਲਾਲ ਮਿਰਚ।
ਨਿੰਬੂ ਪਾ ਦੇ।
ਚੀਨੀ ਚੀਨੀ ਤਾਂ ਨਹੀਂ ਪਾਉਣੀ ਭੈਣੇ?
ਨਿੰਬੂ ਬਾਅਦ ਚ ਥੋੜਾ ਪੀਸੇ ਤੇ ਪਾ
ਚੀਨੀ।
ਹੈਂ? ਪਾਉਣੀ ਆ, ਪਾਉਣੀ ਆ।
ਖੜ ਜਾਓ, ਮਾੜਾ ਜਿਹਾ ਪੀਸ ਲੈਣ ਤੋਂ ਫਿਰ ਪਾ ਲਿਓ ਬਾਕੀ ਦੀਆਂ ਚੀਜ਼ਾਂ।
ਹੁਣ ਆਪਾਂ ਇਹਦੇ ਵਿੱਚ ਚੀਨੀ ਐਡ ਕਰ ਦਾਂਗੇ।
ਮਾੜਾ ਚਮਚਾ ਦਿਓ ਇੱਕ। ਆ ਮਾੜਾ ਜਿਹਾ ਆਲੇ ਦੁਆਲੇ ਲਾ ਲਓ। ਆ ਨਿੰਬੂ ਵੀ ਪਾ ਦੋ।
ਥੋੜ੍ਹਾ ਜਿਹਾ ਜੀ ਆਪਾਂ ਇਹਦੇ ਵਿੱਚ ਨਿੰਬੂ ਵੀ ਐਡ ਕਰ ਦਾਂਗੇ। ਨਿੰਬੂ ਦੇ ਆਪਾਂ ਨੇ ਬੀਜ ਕੱਢ ਲਏ ਜੀ, ਹੱਥ ਦੇ ਉੱਪਰ ਕਰਕੇ ਇਸ ਤਰ੍ਹਾਂ ਐਡ ਕਰ ਦਾਂਗੇ। ਇਹਨਾਂ 'ਚ ਰਸਾ ਬਹੁਤ ਆ ਨਿੰਬੂਆਂ 'ਚ।
ਇਹ ਕਾਗਜ਼ੀਆਂ 'ਚ ਨਿਕਲੇ ਹੋਣੇ।
ਕਾਗਜ਼ੀ ਨਿੰਬੂ ਨੇ।
ਦੇਖਿਓ ਮਾੜਾ ਜਿਹਾ ਖਾ ਕੇ।
ਥੋੜ੍ਹੀ ਜਿਹੀ ਆਪਾਂ ਜੀ ਮਿਰਚ ਐਡ ਕਰਾਂਗੇ, ਮਿਰਚ ਸਾਨੂੰ ਲੱਗੀ ਥੋੜ੍ਹੀ ਜਿਹੀ ਘੱਟ। ਥੋੜ੍ਹੀ ਜਿਹੀ ਆਪਾਂ ਚੀਨੀ ਐਡ ਕਰ ਲਾਂਗੇ।
ਆਹ ਲੌਂਗ ਚਲਿਆ ਗਿਆ ਵਿੱਚ।
ਲਓ ਜੀ, ਚਟਣੀ ਆਪਣੀ ਬਣ ਕੇ ਤਿਆਰ ਹੈ। ਇਹ ਤਾਂ ਟਾਈਮ ਹੀ ਨਹੀਂ ਲੱਗਦਾ ਹੈਗਾ, ਮਿੰਟ ਲੱਗਦਾ।
ਬਾਅਦ 'ਚ ਕੱਢਾਂ।
ਇੱਕ ਹੀ ਪਾ ਲੈਂਦੇ ਨੇ।
ਕਿਹ 'ਚ?
ਆਪਾਂ ਕੱਲ੍ਹ ਨੂੰ ਖਾਣੀ ਆ ਢੋਕਲੇ ਦੇ ਨਾਲ। ਠੀਕ ਹੋ।
ਆਪਾਂ ਜੀ ਚਟਣੀ ਨੂੰ ਇੱਕ ਬਾਉਲ ਦੇ ਵਿੱਚ ਐਡ ਕਰ ਲਾਂਗੇ।
ਵੀਡੀਓ ਬੰਦ ਨਹੀਂ ਹੋਈ।
ਲਓ ਜੀ, ਚਟਣੀ ਆਪਣੀ ਬਣ ਕੇ ਤਿਆਰ ਆ। ਹਾਂਜੀ, ਆਪਾਂ ਬਣਾਉਣਾ ਜੀ ਢੋਕਲਾ, ਉਹਦਾ ਆਪਾਂ ਸਮਾਨ ਤਿਆਰ ਕਰ ਰਹੇ ਹਾਂ। ਹਾਂਜੀ,
ਹਾਂਜੀ, ਆਪਾਂ ਇੱਕ ਕੌਲੀ ਸੂਜੀ ਦੀ ਪਾਈ ਆ ਅਤੇ ਇੱਕ ਕੌਲੀ ਬੇਸਣ ਦੀ ਆ, ਥੋੜ੍ਹੀ ਜਿਹੀ ਹਲਦੀ ਆ, ਥੋੜ੍ਹਾ ਜਿਹਾ ਨਮਕ ਪਾਇਆ ਵਾ ਅਤੇ ਇੱਕ ਚੁਟਕੀ ਹਲਦੀ ਪਾਈ ਆ ਅਤੇ ਆਪਾਂ ਥੋੜ੍ਹਾ ਜਿਹਾ ਇਹ 'ਚ ਮਿੱਠਾ ਸੋਡਾ ਪਾਉਂਦੇ ਹਾਂ। ਇਹਨੂੰ 10 ਕੁ ਮਿੰਟ ਅਸੀਂ ਰੱਖਤਾ ਸੀ ਵੀ ਥੋੜ੍ਹੀ ਜਿਹੀ ਸੂਜੀ ਫੁੱਲ ਜਾਵੇ। ਅਸੀਂ ਥੋੜ੍ਹਾ ਜਿਹਾ ਮਿੱਠਾ ਸੋਡਾ ਪਾਉਂਦੇ, ਥੋੜ੍ਹਾ ਜਿਹਾ ਪਾਣੀ ਪਾ ਕੇ ਅਸੀਂ ਘੋਲ ਕੇ ਤਿਆਰ ਕਰਕੇ ਰੱਖ ਲੈਂਦੇ ਹਾਂ। ਇਹਨੂੰ 15-20 ਮਿੰਟ ਵੀ ਘੰਟਾ ਥੋੜ੍ਹਾ ਆਰਾਮ ਕਰਨਾ ਪਊਗਾ।
ਇੱਕ ਘੰਟਾ ਰੈਸਟ 'ਤੇ ਰੱਖਣਾ।
ਹਾਂ, ਰੈਸਟ ਵਾਸਤੇ।
ਇੱਕ ਘੰਟਾ ਆਪਾਂ ਜੀ ਇਹਨੂੰ ਰੈਸਟ 'ਤੇ ਰੱਖ ਦਾਂਗੇ। ਚੰਗੀ ਤਰ੍ਹਾਂ ਵਿਸਕਰ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰਕੇ।
ਹਾਂਜੀ, ਦੋ ਕੌਲੀਆਂ ਆਪਾਂ ਇਹਦੇ ਵਿੱਚ ਪਾਣੀ ਦੀਆਂ ਪਾਈਆਂ, ਇੱਕ ਕੌਲੀ ਦਹੀਂ ਦੀ ਪਾਈ ਆ।
ਠੀਕ ਹੈ।
ਜੇ ਸੂਜੀ ਤੁਹਾਡੀ ਮੋਟੀ ਆ ਤਾਂ ਥੋੜ੍ਹੀ ਜਿਹੀ ਬਰੀਕ ਪੀਸ ਲਓ, ਨਹੀਂ ਵੈਸੇ ਮੋਟੀ ਦਾ ਵੀ ਬਣ ਜਾਂਦਾ ਵਾ।
ਹੁਣ ਆਪਾਂ ਇਹਨੂੰ ਢੱਕ ਕੇ ਕਿੰਨੀ ਦੇਰ ਰੱਖਣਾ?
ਇਹਨੂੰ ਵੈਸੇ ਤਾਂ ਘੰਟਾ ਰੈਸਟ ਦੇਣੀ ਆ।
ਠੀਕ ਆ, ਆਪਾਂ ਜੀ ਇੱਕ ਘੰਟੇ ਲਈ ਰੈਸਟ ਤੇ ਰੱਖ ਦਾਂਗੇ। ਫਿਰ ਆਪਾਂ ਇਹਦਾ ਬਣਾਵਾਂਗੇ ਜੀ ਡੋਕਲਾ।